ਉਹ ਨਹੀਂ ਹੁੰਦਾ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਹੁੰਂਦਾ ਮੇਰੇ ਚਪੇੜਾ ਮਾਰੀ ਤੇ ਚੋਰੀ ਦੀ ਨੋਟ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕੀ ਸੰਘਾਇਆ ਨਹੀਂ ਬਿਜੋ ਸ਼ਿਡਿਓ ਹਾਲ ਤੇ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਂ ਮਰਕੋਟ tMapਾੜ ਕਰਦੇ ਰਹੇ ਸੀ ਜਿੱਕਰ ਰਿਲੇਸ਼ਨ ਬਣਾਉਂਦੇ ਰਹੇ ਉਹਦੀ ਫੈਮਿਲੀ ਵੀ ਮਰਕੋਟ ਵੀ ਮਾਰਦੀ ਗਈ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਕਿਸੇ ਦਾ ਰਿਲੇਸ਼ਨ ਬਣਾਇਆ ਜ਼ਬਰਦਸਤੀ ਮੁੰਡੇ ਨੇ ਨੂੰਨ ਸਾਫ ਦਿੱਤਾ ਜਾਵੇ ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈਆਂ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੇ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈ ਜੇ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਚਾਹੇ ਆਪ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਹਦੀ ਕੁੜੀ ਸੇਫ ਨਹੀਂ ਰਹੇ ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਵਾਂ ਵਰਦਰਾ ਸਾਹਿਬ ਜਾਂਦੇ ਆ ਕਿੰਦੀ ਸਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਗਾ ਦਿਓ ਬਸ ਜਾਣੀ ਦਰਬਾਰ ਸਾਹਿਬ ਕੋਲ ਤੇ ਨਾਮ ਲਿਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੋਨਾ ਘੇਰੋ ਸੈਲਰ ਦੇ ਤੇ ਜਾਂਦੇ। ਤਿੰਨ ਸਾਢੇ ਤਿੰਨ ਤੋਂ ਪੌਣੇ ਚਾਰ ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹਨ ਜੋ ਕਿ ਪਿੰਡ 'ਚ ਚੋਰੀਆਂ ਵਿਗਾਤੀਆਂ ਦਾ ਕੰਮ ਕਰਦੇ ਆ। ਮੇਰੀ ਸੇਚਨ ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਤੇ ਆ ਕੇ ਤੇ ਉਹਨੂੰ ਸਕੂਟਰੀ ਦੇ ਵਿਚਕਾਰ ਭਾਗੇ। ਤਿੰਨ ਮਹੀਨੇ ਬਾਅਦ ਸਾਡੀ ਕੁੜੀ ਹੁਣ ਵਾਪਸ ਆਈ ਆ। ਉਹਨਾਂ ਹੀ ਫੋਟੇ ਮਾਰਦੇ ਰਹੇ ਆ ਮੁੰਡੇ ਨੇ ਡਿਸ਼ਨ ਦੇ ਉਹਨਾਂ ਬਣਾ ਕੇ ਸਬਦ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੰਦਾ ਕੁੜੀ ਦਾ ਪੇੜਾ ਕਰਕੇ ਚੰਗੀ ਖਰਾਬ ਕਰ ਦਿੰਦੀ ਆ ਮੈਂ ਸਤਨਾਮਰਾ ਇਸ ਮੇਲ ਮੂਲਾ ਵਾਲੀ ਰੋਡ ਤੇ ਉੱਥੇ ਜੋਬ ਕਰਦੀ ਪ੍ਰਾਈਵੇਟ ਤੇ ਮੈਂ ਡੇਲੀ ਉੱਥੇ ਅਪਡੋਨ ਕਰਦੀ ਸੀ ਇੱਕ ਦਿਨ ਮੈਂ ਮੰਮੀ ਨੇ ਮੈਨਾਂ ਗੱਲ ਕੀਤੀ ਸਰਹੰਦ ਜਾਣਾ ਸੀ ਸਾਰੀ ਫੈਮਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੇ ਆ ਵੀ ਨਾਮ ਲਿਖੋਣਾ ਪੈਣਾ ਸਰਪਾਤ ਸਾਹਿਬਾਂ ਕੋਲ ਮੈਂ ਕਿਰਪਾ ਸਾਹਿਬ ਕੋਲ ਆਉਣ ਵਾਸਤੇ ਹਾਪਟੀ ਲੈ ਕੇ ਆਈ ਉੱਥੋਂ ਤੇ ਮੈਂ ਤਰੇ ਗਈ ਮਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉਥੋਂ ਮੈਂ ਹਾਫਟੇ ਕਰਕੇ ਨਾਮ ਨੂੰ ਮਲਖਵਾਇਆ ਸੂਟ ਸੀਨੇ ਦਿੱਤਾ ਉਥੋਂ ਵਾਪਸ ਚਲ ਕੇ ਸਾਲ ਲੱਤੇ ਸਾਲ ਲੱਤੇ ਗਈ ਏਨ 45 ਦੀ ਘਟਨਾ ਆਇਆ ਉਥੇ ਦੋ ਮੁੰਡੇ ਆਏ ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕੰਮਉ ਨਾ ਮੈਂ ਆਪਣੇ ਰਿਸੈਪਸ਼ਨ ਦੇ ਉੱਤੇ ਬਾਹਰ ਪੁੱਛਿਆ ਨਾ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲਬਾਤ ਨਹੀਂ ਸੁਣੀ ਹੁੰਦਿਆ ਮੇਰੇ ਚਪੇੜਾ ਮਾਰਿਆ ਫਿਰ ਜੀ ਨੋਟ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕੀ ਸੰਭਾਇਆ ਮੈਨੂੰ ਵੀ ਉਹ ਛੁੱਟੇ ਹਾਲਤ ਦੇ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੈਨਾਂ ਕੋਟ ਮਾਰ ਕਰਦੇ ਰਹੇ ਸੀ ਜਿੱਕਰ ਰਿਲੇਸ਼ਨ ਬਣਾਉਂਦੇ ਤੇ ਫੈਮਿਲੀ ਮੈਨੂੰ ਕੋਟ ਦੀ ਮਾਰਦੀ ਰਹੀ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਹਾਂ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇੱਥੇ ਥਾਣੇ ਦੇ ਚੱਕਰ ਮਾਰਦੀ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦਿਖ ਰਹੀ ਹੈ ਕਿ ਨਾ ਹੀ ਕੋਈ ਕਾਨੂੰਨ ਮੇਰੀ ਸੁਣਨ ਤੇ ਆਇਆ ਪੁਲਿਸ ਵਾਲੇ ਕੋਈ ਗੱਲ ਕਹੀ ਕਹਿੰਦੇ ਪਰਚਾ ਕੱਟ ਕਾਂਗੇ 4 ਦਿਨ ਬਾਅਦ ਕੱਟ ਕਾਂਗੇ ਕੋਈ ਕੁਝ ਨਹੀਂ ਕਰਤਾ ਪਿਆ ਮੈਂ ਐਸਐਸਪੀ ਦੇ ਪੇਸ਼ ਵੀ ਹੋਈ ਮੈਂ ਐਸਐਸਪੀ ਦੇ ਵੀ ਪੇਸ਼ ਹੋਈ ਆ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟ ਦਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ ਹੁਣ ਕੀ ਮੀਟ ਕਰਦੇ ਤੁਸੀਂ ਇੱਥੇ ਆ ਕੇ ਮੈਂ ਕੋਈ ਮੀਟ ਕਰਦੀ ਆ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਜੀ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਚਾਹੇ ਆਮ ਲੋਕੀਂ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਸੇ ਦੀ ਕੁੜੀ ਸੇਫ ਨਹੀਂ ਰਹੇ ਇਹ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਠਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਵਾਂ ਮੇਰੀ ਸਿਸਟਰ ਜੋ ਛੋਟੀ ਆ ਜਕਾਰ ਲਈ ਉਹ ਨਾ ਕੰਮ ਕਰਦੀ ਆਪਣੇ ਸੈਲਰ ਦੇ ਮਲੋੜ ਜਾਨਾਂ ਦੀ ਤਰ੍ਹਾਂ ਰੋਜ਼ ਹੀ ਉੱਥੇ ਕੰਮ ਤੇ ਜਾਂਦੀ ਇੱਕ ਦਿਨ ਸੰਡੇ 19 ਤਰੀਕ ਤੇ ਅਨ੍ਹਾਦਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਆ ਘਰੇ ਆਉਂਦੀ ਆ 12:00 ਵਜੇ ਮੰਮੀ ਇਹਨਾਂ ਲੈ ਕੇ ਤੇ ਗੁਰਦਰਾ ਸਾਹਿਬ ਜਾਂਦੀ ਆ ਕਹਿੰਦੀ ਸਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਿਖਾ ਦਿਓ ਬਸ ਜਾਣੀ ਦਰਬਾਰ ਸਾਹਿਬ ਕੋਲ ਤੇ ਨਾਮ ਲਖਾਉਂਦੀ ਇੱਕ ਆਪਣਾ ਸੂਟ ਦਿੰਦੀ ਸੋਹਣਾ ਫਿਰ ਉਹ ਸੈਲਰ ਦੇ ਚਲ ਜਾਂਦੇ ਆ ਤੇ ਇਹਨਾਂ ਸਾਢੇ 3:00 ਪੌਣੇ 4:00 ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹੈ ਜੋ ਕਿ ਪਿੰਡ 'ਚ ਚੋਰੀਆਂ ਲਗਾਇਤੀਆਂ ਦਾ ਕੰਮ ਕਰਦੇ ਆ ਸਾਰਾ ਪਰਿਵਾਰ ਹੀ ਇਹ ਕੰਮ 'ਚ ਮਸੂਰ ਆਲ ਇੰਡੀਆ 'ਚ ਨਾਮ ਆ ਵੀ ਜਿੱਥੇ ਚੋਰੀ ਚਪੇੜਾ ਕਰਦੇ ਮੇਰੀ ਸੇਟਲ ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵ ਤੇ ਕੋਈ ਨਸ਼ੀਲੀ ਚੀਜ਼ ਕਰਵਾ ਕੇ ਤੇ ਉਹਨਾਂ ਨੂੰ ਸਟੂਟਰੀ ਦੇ ਵਿੱਚਕਾਰ ਬਾਕੇ ਜਾਂਦੇ। ਤੇ ਅਸੀਂ ਜੇ ਪੱਕੋ ਕੇ ਟਾਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਆ ਕੇ ਦਰਖਾਸਤ ਦਿਨਾ ਵਾ ਰਾਤ ਨੂੰ 6-7 ਵਜੇ। ਤੇ ਕਹਿੰਦੇ ਵੀ ਕੋਰੀਡੋਰ ਤੇ ਚਲ ਜਿਓ ਤੁਹਾਡਾ ਨਾ ਕੋਟਲੀ ਥਾਣਾ ਵਾ। ਕੋਟਲੀ ਥਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੂਲਵਾਲੀ ਹੋਈ ਆ ਤੁਸੀਂ ਡੇਰੇ ਜਾਓ। ਡੇਰੇ ਥਾਣੇ ਫੇਰ ਮੈਂ ਰਾਤ ਨੂੰ ਉਹਨਾਂ ਦੇ ਉਹ ਕਹਿੰਦੇ ਤੁਹਾਡੇ ਤੋਂ ਕੋ ਮਨਚੀ ਨਹੀਂ ਦਰਖਾਸਤ ਲੈਣ ਵਾਲਾ। ਤੇ ਅਸੀਂ ਇਨਸਾਬ ਦੱਸੋ ਕਿਤੇ ਕੋ ਮੰਗੇ ਤੇ ਪੁਲਿਸ ਕੋ ਉਹਨੇ ਤੇ ਕੋਈ ਸਾਡਾ ਇਨਸਾਬ ਨਹੀਂ ਕਰਦੀ ਪਈ। ਤਿੰਨ ਮਹੀਨੇ ਬਾਅਦ ਆਡੀ ਕੁੜੀ ਹੁਣ ਵਾਪਸ ਆਈ ਆ ਉਹਨਾਂ ਇੱਕੋਟ ਦੇ ਮਾਰਦੇ ਰਹੇ ਆ ਉਹਨਾਂ ਨੇ ਲਿਵੇਂ ਇਲੈਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜਾਇਜ਼ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ ਜੇ ਐਸਐਸਬੀ ਦੇ ਪੇਚ ਕੁੜੀ ਹੁੰਦੀ ਆ ਬਿਆਨ ਦਿੱਤੇ ਆ ਕਹਿੰਦੇ ਪਰਚਾ ਨਹੀਂ ਹੋਣਾ ਹੋ ਜਾਏਗਾ ਹੋਣਾ ਨਹੀਂ ਉਦੋਂ ਬਾਅਦ ਡੇਰੇ ਬੱਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾਓ ਡੇਰੇ ਆਏ ਆ ਐਸਐਸਓ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਤੋਂ ਉਹਨਾ ਬਿਆਨ ਬਦਲਦੇ ਮੁੰਡੇ ਦੀ ਜ਼ਿੰਦਗੀ ਖਰਾਬ ਹੋਈ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਣੇ ਆ ਤੋ ਉਹਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ 'ਚ ਪਰਚਾ ਹੈ ਨਾ ਸਵੇਰ ਦੇ 10 ਵਜੇ ਦੇ ਆ ਕੇ ਬੈਠੇ ਆ ਭੁੱਖੇ ਪਾਣੇ ਸਾਰਾ ਪਰਿਵਾਰ ਨਾਲ ਰਿਸ਼ਤੇਦਾਰ ਨੇ ਪਿੰਡੋਂ ਬੰਦੇ ਹੋਰ ਦੀ ਜਬਾਦ ਜਾਇਲ ਨਾਲ ਰਿਸ਼ਤੇਦਾਰ ਨੇ ਕੋਈ ਸੁਣਵਾਈ ਨਹੀਂ ਹੋਈ ਹੁਣ 7:00 ਵੱਜ ਚੁਕੇ ਆ ਅਜੇ ਤੱਕ ਕੋਈ ਪਰਚਾ ਨਹੀਂ ਕੱਟਿਆ ਗਿਆ ਕੋਈ ਉਹਨਾਂ ਨੇ ਕੋਈ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਹੋਇਆ ਸਾਹੀ ਮੇਰੇ ਹੀ ਰਾਤ ਦੇ ਵੀ ਆੜੀ ਦੀ ਲੋ ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦੇ ਉੱਤੇ ਮੂਲ ਵਾਲੀ ਪਿੰਡ ਦੇ ਲਾਗੇ ਉੱਥੇ ਜੋ ਕਰਦੀ ਸੀ ਤੇ ਇਹਨੇ ਕਿਹਾ ਵੀ ਮੇਰੇ ਨੂੰ ਜੋ ਵਜ਼ਤੀ ਦੇ ਅੰਦਰ ਇੱਕ ਘਟ ਬੰਦ ਰੱਖਿਆ ਤੇ ਉੱਥੇ ਆਪਣੇ ਪਰਿਵਾਰ ਦੇ ਵਿੱਚ ਮੈਂ ਰੱਖ ਸਕਿਆ ਕਿ ਉਹ ਇਹਨਾਂ 11 ਲੜਕੀਆਂ ਨੂੰ ਆਂਦਾ ਜਿਹਨਾਂ ਨੇ ਤਾਂ ਕਹਿੰਦਾ ਪਾਕ ਦਾ ਵੀ ਨਾਮ ਇਹਨਾਂ ਦਾ ਸਰਪ੍ਰਸਤਵਾਦ ਦੇ ਕੇ ਜੀ ਰਹੇ ਨੇ ਤੇ ਬਾਕੀ ਦੇ ਬੰਦੇ ਤੇ ਬੇਨਤੀ ਕੀਤੀ ਆ ਮੈਨੂੰ ਮਿਲ ਜਰਿਆ ਉਹਦੇ ਨਾਲ ਇਹ ਸਰ ਕੇ ਸਾਰੀ ਜਿਹੜੀ ਰਿਪੋਰਟ ਆ ਗਿਆਨ ਇਹਨੇ ਦੇ ਦਿੱਤਾ ਗਿਆਨ ਲਾ ਕੇ ਫੋਟੋਆਂ ਖਾ ਚੀ ਤੇ ਥਰੂ ਹਰ ਕਾਰਜ ਉਹ ਆਜਾ ਸਰ ਜੀ ਸਾਬ ਬਦਲਣ ਸਕਾਲੀ ਜੀ ਜੀ ਬਿੱਲ ਸੋ ਰਿਹਾ ਰਿਹਾ ਹੈ ਤੇ ਇਹ ਨਾ ਕੋਟਵਾਰ ਨੂੰ ਦਈਏ ਕੋਟਵਾਰ ਉਹ ਗਿਆਨ ਚ ਆਇਆ ਜਿੰਨਾ ਜੀ ਸਾਰੇ ਗਿਆਨ ਜਿੰਨੇ ਨੇ ਦਿਖਾਏ ਕਰਨਾ ਨਹੀਂ ਸਾਡੇ ਸਰਬਿਸ ਕਾਡਰ ਮੀਨ ਕੋਰ ਜੀ ਆਏ ਉਹਨਾਂ ਨੇ ਗਿਆਨ ਨਹੀਂ ਕਰ ਉਹ ਚਲਮਾ ਦੇ ਚ ਬਣਦੀ ਚੱਲ ਰਹੀ ਹੈ ਉਹ